ਸ਼ੌਂਕ ਬਾਰੇ ਦੱਸਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਇੱਕ ਸੰਗਤਾਂ ਨੂੰ ਦੱਸਣਾ ਚਾਹੁੰਦਾ ਤੇ ਸਾਰੇ ਬਰੀਡਰਾਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਕੱਲ੍ਹ ਦੇ ਵੀ 7-8 ਪੱਤਰਕਾਰ ਮੋੜੇ, ਅੱਜ ਵੀ ਤੁਸੀਂ ਵੇਖਿਓ ਕਿੰਨੇ।
ਹਾਂਜੀ।
ਤੇ ਚਲੋ ਇਸ ਵੀਡੀਓ ਦੇ ਸਾਰੇ ਥਰੂ ਆਪਾਂ ਇਹ ਵੀ ਕਹਿ ਦਿੰਦੇ ਆ ਵੀ ਹੁਣ ਤੋਂ ਬਾਅਦ ਤੁਸੀਂ ਸਾਰੀਆਂ ਗੈਰੀ ਹੋਰਾਂ ਨੇ ਇੰਟਰਵਿਊਆਂ ਵੀ ਪਾ ਲਈਆਂ, ਉਹਦੇ ਥੱਲੇ ਵੀ ਕਮੈਂਟ ਦੇਖ ਲਏ, ਸਾਹਬਾਜ ਤੇ ਪੰਜਾਬ ਦੀਆਂ ਫੋਟੋਆਂ ਵੀ ਲਾ ਲਈਆਂ, ਉਹਦੇ ਥੱਲੇ ਵੀ VOTING ਕਰਾ ਕੇ ਦੇਖ ਲਈ। ਹੁਣ ਮੈਂ ਕਿਸੇ ਨੂੰ ਕੋਈ ਰਿਪਲਾਈ ਨਹੀਂ ਦਿੰਦਾ ਕਿਉਂਕਿ ਗੈਰੀ ਪਰਸਨਲ ਹੋ ਗਿਆ। ਤੇ ਉਹਨੂੰ ਵੀ ਪਤਾ ਵੀ ਮੈਂ ਸਾਹਬਾਜ ਦੇ ਟੈਸਟੀਕਲ ਦੀ ਗੱਲ ਨਹੀਂ ਕਰਦਾ, ਮੈਂ ਪਹਿਲੇ 7 ਘੋੜਿਆਂ ਚੋਂ ਇੱਕ ਘੋੜੇ ਦੀ ਗੱਲ ਕਰਦਾ। ਉਹਨੂੰ ਵੀ ਪਤਾ ਵੀ ਮੈਂ ਜਿਹੜਾ ਓਵਰਲੈਪ ਕੰਨ ਕਹਿ ਰਿਹਾ, ਉਹ ਦੂਸਰੇ ਨੰਬਰ ਤੇ ਆਉਣ ਵਾਲੇ ਘੋੜੇ ਦੀ ਗੱਲ ਕਰਦਾ। ਗੈਰੀ ਵਾਲੇ ਘੋੜੇ ਨੂੰ ਤਾਂ ਮੈਂ ਮਾੜਾ ਵੀ ਨਹੀਂ ਬੋਲਿਆ। ਤੇ ਦੂਸਰੀ ਗੱਲ ਰਹੀ ਗੱਲ ਪਰਸਨਲ ਹੋਣ ਦੀ, ਤੇ ਇਹਦਾ ਜਵਾਬ ਤਾਂ ਦਿੱਤਾ ਜਾ ਸਕਦਾ, ਪਰ ਸਾਨੂੰ ਸਾਡਾ ਪਰਿਵਾਰ ਇਸ ਚੀਜ਼ ਤੋਂ ਰੋਕਦਾ ਵੀ ਤੁਸੀਂ ਕਿਸੇ ਨੂੰ ਉੱਚਾ ਨੀਵਾਂ ਸ਼ਬਦ ਨਹੀਂ ਬੋਲਣਾ। ਇਸ ਕਰਕੇ ਰਹੀ ਗੱਲ ਟਰੈਕਟਰ ਦੀ, ਸੁਣ ਲਓ, ਗੁਰਦੁਆਰਾ ਮਸਤੂਆਣਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ, ਲੈ ਜਾਊਂਗਾ ਚਾਬੀਆਂ। ਸਰ ਤੇ ਆ ਸਨੀ ਗਿੱਲ ਮੋਗਾ। ਪਹਿਲਾਂ ਤਾਂ ਗੈਰੀ ਬਾਈ ਨੂੰ ਇੰਟਰਵਿਊਆਂ ਦੇਣ ਦੀ ਲੋੜ ਨਹੀਂ ਸੀ ਕਿਉਂਕਿ ਉਹ ਤਾਂ ਜਿੱਤਿਆ ਸੀ, ਪਾਰਟਿਸਪੇਟ ਜੱਜਾਂ ਨੇ ਦੇਣੀ ਸੀ। ਠੀਕ ਹੈ ਜੀ। ਫਿਰ ਜੇ ਕਹਿੰਦੇ ਵੀ ਨਾਮ ਨਹੀਂ ਫੜਿਆ, golden rock empire horse cup ਤੇ ਦੁੱਲੇ ਨੇ ਹਰਾਇਆ, 12-13 ਵਾਰ ਦਾ ਚੈਂਪੀਅਨ ਕਹਿੰਦੇ ਨੇ, ਫਿਰ ਇਹਨਾਂ ਨੇ ਦੂਜਾ ਨਾਮ ਕਿਉਂ ਨਹੀਂ ਫੜਿਆ? ਸ਼ੌਂਕ ਆ ਜਿਹੜਾ ਉਹ ਤਾਂ ਮੈਨੂੰ ਮਾਂ ਦੇ ਪੇਟ 'ਚ ਹੀ ਪੈਦਾ, ਮਤਲਬ ਜੰਮਦੇ ਨੂੰ ਘੋੜਿਆਂ ਦਾ ਸ਼ੌਂਕ ਪੈਦਾ ਹੋਇਆ। ਰਹੀ ਗੱਲ ਇਹ ਆ ਵੀ ਜਦੋਂ ਤੁਸੀਂ ਚੌਥਾ ਨਾਮ ਚੰਡੀਗੜ੍ਹ ਨਹੀਂ ਫੜਿਆ, ਗੋਲਡਨ ਰੌਕ ਨੇ ਦੂਜਾ ਨਾਮ ਨਹੀਂ ਫੜਿਆ ਦੁੱਲੇ ਤੋਂ ਐਮਪਾਇਰ ਹਾਰਸ ਕੱਪ ਤੇ, ਤੁਸੀਂ ਸਾਨੂੰ ਜਿਹੜੇ ਘੋੜੇ ਦੇ ਕੰਨ ਇਸ ਤਰ੍ਹਾਂ ਆਰ ਪਾਰ ਕੰਨ ਨਿਕਲਦਾ, ਦਾਤੀ ਕੰਨ, ਉਹ ਤੋਂ ਹੀ ਪੰਜਾਬ ਨੂੰ ਹਰਾਤਾ। ਤੇ ਸਰ ਪਰ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਇਸ ਤੋਂ ਬਾਅਦ ਇਹ ਅਸੀਂ ਕਿਸੇ ਨੂੰ ਕੋਈ ਰਿਪਲਾਈ ਨਹੀਂ ਕਰਨਾ। ਜਿਹੜੀ ਟਰੈਕਟਰ ਵਾਲੀ ਗੱਲ ਆ, ਗੁਰਦੁਆਰਾ ਮਸਤੂਆਣਾ ਸਾਹਿਬ, ਸਹੁੰ ਇਸ ਗੱਲ ਦੀ ਚੱਕਣੀ ਪੈਣੀ ਆ। ਟਰੈਕਟਰ ਮੈਨੂੰ ਕੋਈ ਚੱਕਰ ਨਹੀਂ, 7-8 ਲੱਖ ਦਾ ਸਾਡਾ ਟਰੈਕਟਰ ਆ, ਮੈਂ 25 ਟਰੈਕਟਰ ਦੇ ਦੇਣਗੇ ਲੋਕ ਮੈਨੂੰ ਉੱਥੋਂ। ਟਰੈਕਟਰ ਦੀ ਕੋਈ ਮੈਨੂੰ ਆਪਣੇ ਸ਼ਬਦਾਂ ਤੇ ਅੱਜ ਵੀ ਖੜਾ। ਸਹੁੰ ਇਸ ਗੱਲ ਦੀ ਚੱਕਣੀ ਆ ਵੀ ਜੱਜ ਆ ਜਾਣ, ਚਾਹੇ ਗੈਰੀ ਵੀਰ ਆ ਜਾਏ, ਚਾਹੇ ਸਨੀ ਵੀਰ ਆ ਜਾਏ, ਸਹੁੰ ਇਸ ਗੱਲ ਦੀ ਚੱਕਣੀ ਆ ਵੀ ਪੰਜਾਬ ਸ਼ਿੰਗਾਰ ਵਾਕਈ 8ਵੇਂ ਨੰਬਰ ਤੇ ਬਣਦਾ ਸੀ। ਜਿਹੜੇ ਪਹਿਲਾਂ 7 ਘੋੜੇ ਆਏ ਆ, ਸਾਹਿਬ ਇਹਨੂੰ ਛੱਡ ਦੋ, 6 ਰਹਿ ਗਏ। 6 ਘੋੜੇ ਵਾਕਈ ਪੰਜਾਬ ਸ਼ਿੰਗਾਰ ਨੂੰ ਹਰਾਉਂਦੇ ਸੀ, 6 ਘੋੜੇ ਪੰਜਾਬ ਸ਼ਿੰਗਾਰ ਤੋਂ ਚੰਗੇ ਸੀ। ਇਸ ਗੱਲ ਦਾ ਨੇਮ ਚੱਕ ਕੇ ਲੈ ਜਾਓ ਚਾਬੀਆਂ ਟਰੈਕਟਰ।
ਤਰੀਕ ਦਿੰਦੇ ਹੋ ਵੀ ਕਿਸ ਤਰੀਕ ਤੱਕ ਨੂੰ ਆ?
ਜਦੋਂ ਤੁਸੀਂ ਕਹੋਗੇ ਉਨੀ ਤਰੀਕ ਰੱਖ ਲਾਂਗੇ। ਨੇਮ ਇਸ ਗੱਲ ਸਾਹਿਬ ਅੱਜ ਦੀ ਗੱਲ ਨਹੀਂ ਕਰਦੇ ਸੀ, ਤੁਸੀਂ ਪਰਸਨਲ ਲੈ ਜਾਣੇ ਹੋ ਫਿਰ। ਅਸੀਂ ਗੱਲ ਕਰ ਰਹੇ ਹਾਂ ਜਿਹੜਾ ਦੂਸਰੇ ਨੰਬਰ ਤੇ ਆਇਆ, ਗੋਲਡਨ ਰੌਕ ਵਾਲਾ ਤੀਸਰੇ ਨੰਬਰ ਤੇ ਆਇਆ, ਚੌਥੇ ਤੇ ਆਇਆ, ਉਹਨਾਂ ਦੀ ਗੱਲ ਕਰ ਰਹੇ ਹਾਂ।
ਠੀਕ ਹੈ ਜੀ।
ਜੇ ਪੰਜਾਬ ਸ਼ਿੰਗਾਰ ਉਹਦਾ ਨੇਮ ਚੱਕੋ, ਜੱਜ ਚੱਕੋ ਵੀ ਪੰਜਾਬ ਸ਼ਿੰਗਾਰ ਨੂੰ ਜਿਹੜੇ 7 ਘੋੜਿਆਂ ਨੇ ਹਰਾਇਆ, ਉਹ ਸੱਤੇ ਘੋੜੇ ਓਰੀਜਨਲ ਚ ਪੰਜਾਬ ਸ਼ਿੰਗਾਰ ਨੂੰ ਹਰਾਉਣੇ।
ਠੀਕ ਹੈ ਜੀ, ਬਿਲਕੁਲ।
ਦੇ ਦਾਂਗੇ ਟਰੈਕਟਰ, ਕੋਈ ਗੱਲ ਨੀ, ਲੈਂਦਾ ਲੈ ਜੇ ਕੋਈ। ਪਰ ਇਹ ਆ ਵੀ ਰੱਬ ਦੇ ਘਰੇ ਦੇਰ ਅੰਧੇਰ ਨਹੀਂ ਹੁੰਦੀ। ਤੇ ਇਹ ਤਾਂ ਬਹੁਤ ਗਲਤ ਬੋਲਿਆ ਗੈਰੀ ਤਾਂ ਮੈਨੂੰ, ਮੇਰਾ ਪਰਿਵਾਰ ਵੀ ਇੰਟਰਵਿਊਆਂ ਵੇਖਦਾ। ਠੀਕ ਹੈ ਜੀ। ਹੁਣ ਅੱਜ ਗੈਰੀ ਬਾਈ ਦੀ ਵਾਈਫ ਵੇਖੇ ਇੰਟਰਵਿਊ ਤੇ ਮੈਂ ਉਹਨੂੰ ਗਲਤ ਬੋਲਦਾ। ਹੁਣ ਮੇਰੇ ਘੋੜੇ 'ਚ ਤਾਂ ਤੁਸੀਂ ਕਹਿੰਦੇ ਹੋ 100 ਕਮੀਆਂ ਨੇ, ਮੈਂ ਤੁਹਾਡੇ ਘੋੜੇ 'ਚ ਇੱਕ ਕਮੀ ਕੱਢੀ ਆ, ਤੁਸੀਂ ਮੇਰੇ ਵੱਲ ਨੂੰ ਮੋਟਾ ਕਹਿ ਦੋਗੇ, ਮੈਂ ਤਾਂ ਅਗਲੇ ਸ਼ੋਅ ਤੇ ਪਤਲਾ ਕਰ ਦੂੰਗਾ। ਤੁਸੀਂ ਪੈਲਟ ਨੋਜ਼ ਦਾ ਕੀ ਕਰੋਗੇ?
ਨੱਕ ਤਾਂ ਸੈਣੀ ਨਾਲ ਘੜਨੋਂ ਰਹੇ। ਇਸ ਗੱਲ ਕਰਕੇ ਅਸੀਂ ਤਾਂ ਇੰਨੀ ਕੁ ਗੱਲ ਕਹੀ ਆ, ਤੁਹਾਡੇ ਅੱਗ ਲੱਗ ਗਈ। ਤੁਸੀਂ ਸਾਨੂੰ ਕਿੰਨੀਆਂ ਗੱਲਾਂ ਕਹਿ ਰਹੇ ਹੋ ਪਰਸਨਲੀ, ਪਰ ਅਸੀਂ ਉਹਨਾਂ ਦਾ ਹੁਣ ਜਵਾਬ ਤਾਂ ਦੇਣਾ ਨਹੀਂ, ਦੁਨੀਆ ਜਵਾਬ ਦੇਈ ਜਾਂਦੀ ਆ। ਤੇ ਬਾਕੀ ਸ਼ੌਂਕ ਆ ਜੀ ਜੰਮਦਿਆਂ ਨੂੰ, ਇਸ਼ਕ ਆ ਘੋੜਿਆਂ ਦੇ ਨਾਲ, ਬਸ ਇਸ਼ਕ ਕਮਾ ਰਹੇ ਆ।
ਬਿਲਕੁਲ ਬਿਲਕੁਲ। ਨਾਲ ਨਾਲ ਤੁਸੀਂ
ਰਹੀ ਗੱਲ ਟਰੋਫੀਆਂ ਦਿਖਾਉਣ ਦੀ, ਲੈ ਕੇ ਆਵਾਂ ਚੱਕ ਕੇ ਸ਼ੋਅ ਐਨੀਮਲ ਦੀ ਟਰੋਫੀ 14 ਕਿਲੋ ਦੀ ਚੈਂਪੀਅਨ ਦੀ ਵੀ ਚੱਕ ਲਿਆਉਣੇ ਆ। ਜਾਨਵਰ ਪਾਇਆ ਹੀ ਤਿੰਨ ਸ਼ੋਆਂ 'ਚ, ਠੀਕ ਆ, ਐਡੀ ਦੂਰ ਜਾਣ ਵਾਲਾ ਜਾਨਵਰ ਹੈ ਨਹੀਂ ਕਿਉਂਕਿ ਰਿਸਕ ਆ। ਸਰਕਾਰੀ ਸ਼ੋਅ ਦੇ, ਚਲੋ ਛੱਡੋ ਗੱਲਾਂ, ਤਿੰਨ ਸ਼ੋਆਂ 'ਚ ਜਾਨਵਰ ਪਾਇਆ, ਇੱਕ ਵਾਰ ਵੀ ਨਹੀਂ ਹਰਿਆ ਜੀ। ਇੱਕ ਸ਼ੋਅ ਤੇ ਉੱਥੇ ਜਿੱਥੇ ਦੀ ਇਹ ਗਾਇ ਨਾਲ ਗੱਲ ਕਰਦਾ ਨੌਵੇਂ ਦੀ, ਉੱਥੇ ਹੀ ਸ਼ੋਅ ਐਨੀਮਲ ਬਣਿਆ, ਉੱਥੇ ਹੀ ਚੈਂਪੀਅਨ ਬਣਿਆ। ਤੇ 30 ਮਹੀਨਿਆਂ ਦਾ ਵੱਡੇ ਘੋੜਿਆਂ 'ਚ ਪਾਤਾ, 32 ਮਹੀਨਿਆਂ ਦਾ। ਉਹ ਕਹਿੰਦੇ ਵੀ ਘੋੜਾ 'ਚ ਕੋਈ ਕਮੀ ਨਹੀਂ, ਘੋੜਾ ਮੈਚਿਓਰਡ ਨਹੀਂ ਹੈ, ਬੱਚਾ ਹੈ। ਇਸ ਕਰਕੇ ਅਸੀਂ ਕਹੀ ਸੱਤ ਬਚਨ। ਹੁਣ ਤਾਂ 5 ਸਾਲ ਦਾ ਘੋੜਾ ਨਾ, ਹੁਣ ਤੁਸੀਂ ਕਹਿੰਦਾ ਵੱਡਾ ਤਕੜਾ ਜ਼ਿਆਦੇ, ਇਹ ਤਾਂ ਫਿਰ ਰੋਟੀ ਖਾਂਦੇ ਦੀ ਦਾੜੀ ਹਿਲਦੀ ਹੈ, ਉਹ ਗੱਲ ਆ।
ਬਿਲਕੁਲ। ਇਹਦੇ ਨਾਲ ਇਹ ਵੀ ਆ ਕਿ ਤੁਸੀਂ, ਮੈਂ ਖੁਦ ਵੀ ਦਰਸ਼ਕਾਂ ਨੂੰ ਦੱਸ ਦੇਵਾਂ ਵੀ ਜਦੋਂ ਅਸੀਂ ਗੱਲ ਕੀਤੀ ਆ ਕੇ ਬਾਬਾ ਜੀ ਨਾਲ, ਇਹਨਾਂ ਨੇ ਕਿਹਾ ਕਿ ਮੈਂ ਕਿ ਇਸ ਮਸਲੇ ਤੇ ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦਾ ਹੈਗਾ, ਤਾਂ ਪਹਿਲ ਇਹਨਾਂ ਵੱਲੋਂ ਹੋਈ ਹੈ ਇਸ ਗੱਲ ਦੀ ਕਿ ਅਸੀਂ ਇਸ ਮਸਲੇ ਨੂੰ ਆਪ ਨਿੱਜੀ ਤੌਰ ਤੇ ਬੈਠ ਕੇ ਨਿਬੇੜੀਏ, ਸੋਸ਼ਲ ਮੀਡੀਆ ਤੇ ਇਹਦਾ ਰੌਲਾ ਨਾ ਪਾਈਏ।
ਹਾਂਜੀ, ਬਸ ਨਿਬੇੜਨਾ ਹੀ ਵੈਸੇ ਕੀ ਆ ਜੀ।
ਹਾਂਜੀ,
ਅਸੀਂ ਉਹਨਾਂ ਬਾਰੇ ਨਹੀਂ ਬੋਲਦੇ, ਉਹ ਸਾਡੇ ਬਾਰੇ ਨਾ ਬੋਲਣ। ਗੈਰੀ ਤਾਂ ਅਸੀਂ ਗੈਰੀ ਨੂੰ ਤਾਂ ਵੀਰ ਨੂੰ ਇਹ ਕਹਿੰਦੇ ਵੀ ਤੂੰ ਤਾਂ ਗੱਲ ਨਾ ਕਰ, ਤੇਰਾ ਸਾਹਿਬ ਆ ਸ਼ਾਨ ਆ, ਸ਼ਾਨ ਤੂੰ ਕਹਿਣਾ ਵੀ ਸ਼ਾਹਬਾਜ਼ ਅੱਜ ਦਾ ਸ਼ਾਨ ਘੋੜਾ, ਅਸੀਂ ਮੰਨ ਲਿਆ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿੰਦੇ, ਚਲੋ ਛੱਡੋ ਗੱਲ ਨੂੰ। ਜਿਹੜੇ ਬਾਕੀ 6 ਉਹਨਾਂ ਦੇ ਇੱਕ ਸਿੰਗਲ ਟੈਸਟੀਕਲ ਸੀ। ਪਤਾ ਗੈਰੀ ਵੀਰ ਨੂੰ ਆ ਵੀ ਇਹ ਸ਼ਾਹਬਾਜ਼ ਦੇ ਟੈਸਟੀਕਲ ਦੀ ਗੱਲ ਨਹੀਂ ਕਰਦਾ, ਪਤਾ ਉਹਨੂੰ ਇਹ ਵੀ ਆ ਵੀ ਜਿਹੜੇ 6 ਘੋੜੇ ਤੁਸੀਂ ਮੂਹਰੇ ਲਾਇਆ ਉਹ ਪੰਜਾਬ ਸ਼ਿੰਗਾਰ ਤੋਂ ਅੱਗੇ ਨਹੀਂ ਹੈਗੇ, ਪਤਾ ਇਸ ਗੱਲ ਦਾ। ਪਰ ਜਾਣ ਕੇ ਗੱਲ ਸ਼ਾਹਬਾਜ਼ ਤੇ ਲੈ ਆਉਂਦਾ ਹਰੇਕ। ਸ਼ਾਹਬਾਜ਼ ਬਾਰੇ ਤਾਂ ਅਸੀਂ ਕਹੀ ਨਹੀਂ ਸੀ, ਤੇ ਉਹ ਕਿਹਾ ਵੀ ਭਾਈ ਪੈਰਟ ਨੂੰ ਹੋ ਜਾ, ਬਸ ਹੋਰ ਤਾਂ ਉਹਦੇ ਬਾਰੇ ਕੁਝ ਨਹੀਂ ਕਿਹਾ। ਫਿਰ ਇਸ ਕਰਕੇ ਗੱਲ ਕਹਿੰਦੇ ਆ ਵੀ ਭਾਈ ਅਸੀਂ ਇਸ ਮੁੱਦੇ ਤੇ ਹੁਣ ਹੋਰ ਗੱਲ ਨਹੀਂ ਕਰਨੀ ਚਾਹੁੰਦੇ, ਨਾ ਕਿਸੇ ਨੂੰ। ਵੈਸੇ ਹੁਣ ਤਾਂ ਫੋਟੋਆਂ ਵੀ ਲਾ ਕੇ ਪਾਤੀਆਂ ਤੁਸੀਂ ਬਰਾਬਰ। 22 ਮਹੀਨਿਆਂ ਦਾ ਪੰਜਾਬ ਸ਼ਿੰਗਾਰ ਦੀ ਫੋਟੋ ਆ, ਸ਼ਾਹਬਾਜ਼ ਦੀ 6-7 ਸਾਲ ਦੇ ਦੀ ਫੋਟੋ ਆ, ਫਿਰ ਵੀ ਲੋਕਾਂ ਨੇ ਤੁਸੀਂ ਇੰਟਰਵਿਊਆਂ ਵੀ ਦੇ ਲਈਆਂ। ਅੱਜ ਤੋਂ ਬਾਅਦ ਨਾ ਆਪਾਂ ਗੈਰੀ ਨੂੰ ਕੁਝ ਕਹਿਣਾ ਨਾ ਉਹਨਾਂ ਨੂੰ। ਇਨਾਮ ਇਹਨਾਂ ਨੇ ਨਹੀਂ ਫੜੇ ਪਹਿਲਾਂ, ਅੱਜ ਮੈਂ ਨਹੀਂ ਫੜਿਆ। ਤਾਂ ਜਗਰਾਵਾਂ ਦੀ ਗੱਲ ਕਰਦਾ, ਜਗਰਾਵਾਂ ਵੇਲੇ ਮੈਂ ਅੰਦਰ ਸੀ ਜੇਲ੍ਹ ਦੇ ਵਿੱਚ, ਇਹਨਾਂ ਨੇ ਘੋੜਾ ਪਾਤਾ ਜਾ ਕੇ। ਇਹ ਕਹਿੰਦਾ ਵੀ ਬਾਬਾ ਜੀ ਨੇ ਬੰਦੇ ਦਾ ਨਾਮ ਨਹੀਂ ਫੜਿਆ। ਪਹਿਲਾਂ ਪੰਜਾਬ ਦੂਜੇ ਤੇ ਕਰਤਾ, ਫਿਰ ਚੌਥੇ ਤੇ ਕਰਤਾ। ਇਹਨਾਂ ਨੂੰ ਇਹ ਪੁੱਛੋ ਗੈਰੀ ਬਾਈ ਨੂੰ ਵੀ ਉੱਥੇ ਤੂੰ ਤਾਂ ਨਾਮ ਫੜ ਲਈ, ਟਰੋਫੀ ਫੜ ਲਈ, ਤੇਰਾ ਤਾਂ ਪਹਿਲਾਂ ਹੀ ਦੂਜਾ ਨਾਮ, ਤੀਜਾ ਨਾਮ, ਚੌਥਾ ਨਾਮ, ਪੰਜਵਾਂ ਨਾਮ, ਛੇਵਾਂ ਨਾਮ, ਸੱਤਵਾਂ ਨਾਮ, ਅੱਠਵਾਂ ਨਾਮ, ਨੌਵਾਂ ਨਾਮ, 10ਵਾਂ ਨਾਮ। ਜੇ ਤੁਸੀਂ ਪਹਿਲਾਂ ਵਾਲਾ ਫੜ ਕੇ ਆ ਗਿਆ ਤੇ ਪਿਛਲੇ 9 ਜਿਹੜੇ ਆਏ, 9 ਨੇ ਨਹੀਂ ਫੜੇ, ਸ਼ੋਅ ਹੀ ਖਤਮ, ਕੈਂਸਲ ਹੋ ਗਿਆ, ਮੁੜ ਕੇ ਹੋਇਆ ਵੀ ਹੈ ਨਹੀਂ। ਇਸ ਗੱਲ ਕਰਕੇ ਕਹਿੰਦੇ ਆ ਬਾਈ ਜੀ ਧੱਕਾ ਓਨਾ ਕਰੋ ਜਿੰਨਾ ਬੰਦਾ ਜਰ।